ਬੀਤੇ ਦਿਨੀ ਇੱਕ ਪੰਜਾਬ ਦੇ ਬਜ਼ੁਰਗ ਜੋੜੇ ਦੇ ਨਾਲ ਏਅਰਪੋਰਟ ਤੋਂ ਵਾਪਸ ਆਉਂਦਿਆਂ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਚਰਚਾਵਾਂ ਛਿੜ ਜਾਂਦੀਆਂ।
ਇਹਦੇ ਨਾਲ ਸਾਰੀਆਂ ਸਰਕਾਰਾਂ ਦਾ ਪਤਾ ਲੱਗ ਗਿਆ ਵੀ ਕਰਦੇ ਕਰਾਉਂਦੇ ਕੁਛ ਨਹੀਂ ਹੈ। ਤੁਹਾਡੇ ਆਪਣੀਆਂ ਸਟੇਟਾਂ ਨੂੰ ਸੁਰੱਖਿਅਤ ਰੱਖਣ ਦੀ ਜਾਂ ਫਿਰ ਉਹਨਾਂ ਦੇ ਲੋਕ ਉੱਥੇ ਮਹਿਫੂਜ਼ ਰਹਿਣਗੇ, ਇਹ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਵੀ ਇਹ ਸਿਰਫ ਸਿਆਸੀ ਭਾਸ਼ਣ ਨੇ, ਹੋਰ ਕੁਝ ਨਹੀਂ। ਲੋਕ ਕਹਿੰਦੇ ਵੀ ਭਾਈ haryana ਦੇ ਵਿੱਚ ਤਾਂ ਤੁਸੀਂ ਸ਼ਿਕਾਰ ਹੋ ਰਹੇ ਆ ਤੇ ਉਹਨਾਂ ਦੀਆਂ ਸਰਕਾਰਾਂ ਨੂੰ ਤੁਸੀਂ ਕਹਿ ਰਹੇ ਆ, ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ। ਕਿ ਸਾਡੀਆਂ ਸਰਕਾਰਾਂ ਨੂੰ ਨਹੀਂ ਦਿਖਦਾ ਵੀ ਸਾਡੇ ਕੋਲ ਦੋ ਏਅਰਪੋਰਟ ਨੇ, ਇੰਟਰਨੈਸ਼ਨਲ ਕਹਾਏ ਜਾਂਦੇ ਨੇ। chandigarh airport ਨੂੰ ਜੇ ਇੰਟਰਨੈਸ਼ਨਲ ਕਹਾਏ ਜਾਂਦੇ ਨੇ, ਫਿਰ ਇੰਟਰਨੈਸ਼ਨਲ ਫਲਾਈਟਾਂ ਕਿਉਂ ਨਹੀਂ ਸ਼ੁਰੂ ਹੁੰਦੀਆਂ? ਚੰਡੀਗੜ੍ਹ amritsar airport ਨੇ ਤਾਂ ਇੱਥੋਂ ਤੁਸੀਂ ਫਲਾਈਟਾਂ ਸ਼ੁਰੂ ਕਰੋ। ਇਹ ਸਰਕਾਰਾਂ ਦੀ ਲਾਪਰਵਾਹੀ ਆ, ਗਿਣੀ ਮਿੱਥੀ ਸਾਜ਼ਿਸ਼ ਵੀ ਆ।
ਕਈ ਲੋਕ ਇਹ ਕਹਿਣਗੇ ਤੁਸੀਂ ਹਰੇਕ ਮੁੱਦੇ ਤੇ ਵਿਦਵਾਨ ਬਣ ਜਾਂਦੇ ਹੋ, ਉਹਦੇ ਨਾਲ ਕੀ ਫਰਕ ਪਊਗਾ, ਕੋਈ ਫਾਇਦਾ ਹੋਊਗਾ? ਜੇ ਦਿੱਲੀ ਏਅਰਪੋਰਟ ਹੈ ਤਾਂ ਪੰਜਾਬ ਦੇ ਵਿੱਚ ਜੇ ਫਲਾਈਟਾਂ ਉਤਰਨ ਲੱਗ ਜਾਂਦੀਆਂ, ਉਹਦੇ ਨਾਲ ਫਾਇਦਾ ਕੀ ਹੋਣਾ?
ਜਦੋਂ ਇੱਥੋਂ ਲੋਕ ਜਾਂਦੇ ਨੇ ਖਰਚ ਕਰਕੇ ਦਿੱਲੀ ਤੱਕ ਜਾਣ ਦਾ, ਇੱਕ ਤਾਂ ਉਹਨਾਂ ਦਾ ਜਿਹੜਾ ਕਿਰਾਇਆ ਹੈ taxi ਦਾ ਹੋ ਗਿਆ ਜਾਂ ਹੋਰ ਚੀਜ਼ਾਂ ਦਾ, ਉਹ ਸਾਰਾ ਬਚਣਾ ਹੀ ਹੈ ਬਾਈ। ਜੇ ਮੰਨ ਲਓ ਉਹ ਇੱਥੋਂ 15,000 ਰੁਪਏ ਦੇ ਵਿੱਚ ਟੈਂਪੂ ਟਰੈਵਲਰ ਕਰਕੇ ਜਾਂਦੇ ਆ ਦਿੱਲੀ ਤੱਕ ਦਾ, ਜਿਹੜਾ ਲੁਧਿਆਣੇ ਤੋਂ ਸੈਂਟਰ ਪੁਆਇੰਟ ਪੈਂਦਾ, ਲੁਧਿਆਣੇ ਤੋਂ ਜੇ ਆਪਾਂ ਦੇਖੀਏ ਤਾਂ ਲੁਧਿਆਣੇ ਤੋਂ 15,000 ਹੈ, ਤੇ 15,000 ਦੇ ਵਿੱਚ ਜੇ ਉਹ ਜਾਂਦੇ ਆ ਤਾਂ ਉਹੀ ਕਿਰਾਇਆ ਉਹਨਾਂ ਨੂੰ ਇੱਥੇ 7-8 ਹਜ਼ਾਰ ਰੁਪਏ ਦੇ ਵਿੱਚ ਪਊਗਾ। ਕਿੰਨਾ 8,000 ਦੀ ਬੱਚਤ ਹੋ ਗਈ ਇੱਕ ਬੰਦੇ ਦੀ, ਤੇ ਹਜ਼ਾਰਾਂ ਲੱਖਾਂ ਦੇ ਲੋਕਾਂ ਦਾ ਪੈਸਾ, ਕਿੰਨਾ ਪੈਸਾ ਬਚਦਾ।
ਗੱਡੀ ਵਾਲਿਆਂ ਨੂੰ ਵੀ ਫਰਕ ਪਊਗਾ ਕੋਈ, taxi ਵਾਲਿਆਂ ਨੂੰ?
ਉਹ ਕਹਿੰਦੇ ਜੀ ਸਾਨੂੰ ਜੇ ਦਿੱਲੀ ਆਪਾਂ ਜਾਂਦੇ ਆ 15,000 ਦੇ ਵਿੱਚੋਂ 5500, 5000, 6000 ਪੱਲੇ ਪੈਂਦਾ, ਤੇ ਇਹੀ ਜੇ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਤੱਕ ਆਉਂਦੇ ਆ ਤਾਂ ਸਾਨੂੰ 4000, 4500 ਰੁਪਏ ਬਚਦਾ। ਟਾਇਰਾਂ ਦੀ ਘਸਾਈ ਬਚ ਗਈ, ਕਿੰਨਾ ਕੁਝ ਬਚ ਗਿਆ। ਜਦੋਂ ਦਿੱਲੀ ਤੋਂ ਆਪਾਂ ਉਤਰੇ, ਦਿੱਲੀ ਤੋਂ ਉਤਰ ਕੇ ਹਰਿਆਣੇ ਦੇ ਵਿੱਚ ਆਉਂਦੇ ਹਾਂ ਆਪਾਂ, ਹਰਿਆਣੇ ਦੇ ਵਿੱਚ ਜਿੰਨੇ ਵੀ restaurent ਹੈ, ਢਾਬੇ, ਹਵੇਲੀਆਂ ਹਨਾ, ਉਹਨਾਂ ਦੇ ਉੱਤੇ ਫਿਰ ਉਹ ਰੁਕਦੇ ਆ। ਉੱਥੇ ਮੋਟੀ ਕਮਾਈ ਅੱਜ ਦੀ ਡੇਟ ਦੇ ਵਿੱਚ ਹਰਿਆਣੇ ਦੇ ਸਾਰੇ ਰੈਸਟੋਰੈਂਟਾਂ ਦੇ ਵਿੱਚ ਹੋ ਰਹੀ ਹੈ।
ਇੱਥੇ ਵੀ ਕਹਾਣੀ ਵਿੱਚ ਇਹੀ ਗੱਲ ਆਉਂਦੀ ਹੈ ਵੀ ਇੱਕ restaurent ਤੇ ਰੁਕੇ ਸੀ, ਜਿੱਥੋਂ ਬੰਦੇ ਪਿੱਛੇ ਲੱਗ ਗਏ।
ਬਸ ਕਹਾਣੀ ਤਾਂ ਇੱਥੋਂ ਹੀ ਸ਼ੁਰੂ ਹੁੰਦੀ, ਮਤਲਬ ਕਿ ਰੁਕੇ ਸੀ ਨਾ ਉਹ।
ਕਹਾਣੀ ਸ਼ੁਰੂ ਉੱਥੋਂ ਹੋਈ ਹੈ ਵੀ ਇੱਕ ਢਾਬੇ ਤੇ ਰੁਕੇ ਸੀ।
ਹਾਂਜੀ।
ਉਹ ਕਹਿੰਦੇ ਉੱਥੇ ਹੀ ਸ਼ਾਇਦ ਉਹ ਰੋਟੀ ਪਾਣੀ ਖਾ ਰਹੇ ਸੀ ਜਾਂ ਚਾਹ ਪੀ ਰਹੇ ਸੀ, ਉੱਥੋਂ ਹੀ ਉਹਨਾਂ ਨੇ ਸ਼ਿਕਾਰ ਬਣਾ ਲਿਆ ਆਪਣਾ।
ਹਾਂ, ਤੇ ਜੇ ਸੈਂਟਰ ਤੇ haryana ਸਾਡੇ ਪੰਜਾਬੀਆਂ ਤੇ, ਹੁਣ ਬਹੁਤ ਸਾਰੇ ਲੋਕ ਕਹਿਣਗੇ ਇਹ ਪੰਜਾਬੀਓ ਕਿਵੇਂ ਹੋ ਗਏ, ਪਰ ਮੈਂ ਇਹ ਦਾਅਵਾ ਕਰ ਸਕਦਾ ਵੀ ਜਿਹੜੇ 60-65% ਜਾਂ 70% ਤੱਕ ਸਾਡੇ ਪੰਜਾਬੀ ਹੀ ਉਹਨਾਂ ਨੂੰ ਆਮਦਨ ਕਰਵਾ ਰਹੇ ਆ ਢਾਬੇ ਵਾਲਿਆਂ ਨੂੰ।
ਢਾਬੇ ਵਾਲਿਆਂ ਨੂੰ। ਵੀ ਲੋਕਾਂ ਦੀ ਆਮਦਨ ਤਾਂ ਚਲੋ ਵੱਧ ਗਈ, ਏਅਰਪੋਰਟ ਪੰਜਾਬ 'ਚ ਆ ਗਿਆ, ਸਰਕਾਰ ਦੀ ਕਿੱਦਾਂ ਵਧੂਗੀ?
ਬਈ ਰੋਟੀ ਜਿਹੜੀ ਆ ਆਪਾਂ ਢਾਬਿਆਂ ਤੇ ਹੀ ਖਾਣੀ ਆ, ਪਰ ਜਿਹੜਾ ਬੰਦਾ ਬਾਹਰੋਂ ਆਉਂਦਾ, ਉੱਥੋਂ ਹਰਿਆਣੇ ਦਾ ਬੰਦਾ ਵੀ ਬਾਹਰ, ਉਹ ਕਹਿੰਦਾ ਯਾਰ ਮੈਂ ਤਾਂ ਘਰ ਦੀ ਰੋਟੀ ਖਾਣੀ, ਉਹਨੂੰ ਸ਼ੌਂਕ ਘਰ ਦੀ ਰੋਟੀ ਦਾ ਹੁੰਦਾ। ਪਰ ਸਾਡੇ ਵਾਲੇ ਨੂੰ ਮਜਬੂਰੀ 'ਚ ਖਾਣੀ ਪੈਂਦੀ, ਮਜਬੂਰੀ ਦੇ ਵਿੱਚ ਖਾਂਦੇ ਆ। ਪਰ ਜਦੋਂ ਫਿਰ ਗੱਲ ਆ ਜਾਂਦੀ ਹੈ ਜੀ ਵੀ ਜੇ ਹਰਿਆਣੇ ਵਾਲੇ ਹਰਿਆਣੇ 'ਚ ਨਹੀਂ ਖਾਂਦੇ ਤਾਂ ਪੰਜਾਬ ਦੇ ਵਿੱਚ ਇੰਟਰਨੈਸ਼ਨਲ ਫਲਾਈਟਾਂ ਜਦੋਂ ਚੱਲ ਪੂਗੀਆਂ ਤੇ ਪੰਜਾਬ ਵਾਲੇ ਤਾਂ ਪੰਜਾਬ 'ਚ ਵੀ ਨਹੀਂ ਖਾਣਗੇ, ਪੰਜਾਬ ਦੀ ਆਮਦਨ ਕਿਵੇਂ ਵਧੂ? ਹੁਣ ਜਿਹੜੇ ਬੰਦੇ ਆਪਣੇ ਚੰਡੀਗੜ੍ਹ ਉਤਰਨਗੇ ਉਹਦੇ ਵਿੱਚ ਹਰਿਆਣਵੀ ਵੀ ਹੋਣਗੇ। ਤਾਂ ਬਹੁਤ ਸਾਰੇ ਜਿਵੇਂ ਹੁਣ ਹਰਿਆਣੇ ਦੇ ਕੁਝ ਲੋਕ, ਮੈਂ 70 60% ਆਪਣੇ ਲਾ ਲਏ, 40 ਹਰਿਆਣੇ ਦੇ ਲਾ ਲਏ, ਜਾਂ ਫਿਰ ਜੇ chandigarh airport ਚੱਲਦਾ, ਹਿਮਾਚਲ ਨੇ ਸਾਰੇ ਨੇ, ਦਿੱਲੀ ਤਾਂ ਫਿਰ ਕਿਸੇ ਨੇ ਜਾਣਾ ਹੀ ਨਹੀਂ।
ਹਿਮਾਚਲ ਵੀ ਨੇੜੇ ਹੈ,
ਜਿੰਨੇ ਵੀ ਹਿਮਾਚਲੀ ਫਿਰ ਉਹ ਪੰਜਾਬ ਦੇ ਢਾਬਿਆਂ 'ਤੇ ਖਾਣਾ ਖਾਣਗੇ। ਅਸੀਂ ਗੱਲਾਂ ਤਾਂ ਕਰਦੇ ਹਾਂ ਕੈਲੀਫੋਰਨੀਆ ਬਣਾਉਣ ਦੀਆਂ, ਅਤੇ ਸਾਡੇ ਕੋਲ ਇੰਟਰਨੈਸ਼ਨਲ ਫਲਾਈਟ ਏਅਰਪੋਰਟ ਹੋਣ, ਅਸੀਂ ਕੈਲੀਫੋਰਨੀਆ ਨੂੰ ਫਲਾਈਟ ਨਹੀਂ ਚਲਾ ਸਕੇ। ਘਾਟਾ ਵੀ ਪੈਂਦਾ ਹੋਇਆ 1000 1500 ਰੁਪਇਆ। ਜਿੱਥੇ ਸਾਡੇ ਪੰਜਾਬ ਦੀ ਗੱਲ ਹੋਵੇ, ਸਾਡੀ ਹੋਂਦ ਦੀ ਗੱਲ ਹੋਵੇ, ਤਾਂ ਸਾਡੇ taxi ਵਾਲੇ ਭਾਈਚਾਰਾ ਜਿਹੜਾ ਉਹ ਕਿਤੇ ਇਹ ਨਹੀਂ ਕਹਿ ਦੂਗਾ ਵੀ ਹਾਂ ਭਾਈ ਸਾਨੂੰ ਤਾਂ 1500 ਰੁਪਇਆ ਘਾਟਾ ਪੈਣ ਲੱਗ ਗਿਆ ਏਅਰਪੋਰਟ ਨਾਲ। ਅਗਲੇ ਪੰਜਾਬ ਨੂੰ ਪਿਆਰ ਕਰਦੇ ਉਹ ਵੀ ਸਾਰੇ। ਤੁਸੀਂ taxi ਵਾਲਿਆਂ ਦੇ ਤੁਸੀਂ ਸਲੋਗਨ ਪੜ੍ਹ ਕੇ ਦੇਖਿਓ ਬਾਈ, taxi ਵਾਲਿਆਂ ਨੇ ਲਿਖਿਆ ਹੁੰਦਾ ਉੱਪਰ ਸਪੈਸ਼ਲੀ, ਕਿਸੇ ਨੇ ਮਾਣ ਪੰਜਾਬੀ ਹੋਣ 'ਤੇ, ਕਿਸੇ ਨੇ ਜੀ ਸ਼ੇਰ ਪੰਜਾਬ ਦੇ, ਕਿਸੇ ਨੇ ਕੁਛ। ਇਹ ਮੋਹ ਹੈ, ਇਹ ਮੋਹ ਸ਼ਬਦ ਜਿਹੜੇ ਬੰਦਾ ਲਿਖਦਾ ਹੈ ਜਿਸ ਤਰ੍ਹਾਂ ਦੇ, ਉਹ ਅੰਦਰ ਜੋ ਹੁੰਦਾ ਉਹਦੇ ਉਹੀ ਲਿਖਦਾ ਹੁੰਦਾ। ਲੋਕਾਂ ਦੇ ਬਜਾਏ ਮੈਂ ਕਹਿੰਦਾ ਸਰਕਾਰ ਨੂੰ ਇਹਦੇ ਵਿੱਚ ਪਹਿਲ ਕਰਨੀ ਚਾਹੀਦੀ ਆ ਵੀ ਅਜਿਹੇ ਕੌਣ ਨੇ ਗੁੰਡੇ ਜਿਹੜੇ ਸਰਕਾਰਾਂ ਦਾ ਵੀ ਨਾਲ ਨਾਮ ਖਰਾਬ ਹੁੰਦਾ, ਤਾਂ ਉਹਦੇ ਉੱਤੇ ਜ਼ਰੂਰ ਗੌਰ ਕਰਨੀ ਚਾਹੀਦੀ ਆ। ਪੁਲਿਸ ਨੂੰ ਸਖਤ ਕੀਤਾ ਜਾਵੇ। ਉਹ ਕਹਿੰਦੇ ਜੀ ਸਾਡੇ ਕਾਲ ਡਿਟੇਲਾਂ ਲੈ ਲਓ, ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ, ਪਰ ਡੱਕਾ ਕਿਸੇ ਨੇ ਨਹੀਂ ਤੋੜਿਆ।
ਬੀਤੇ ਦਿਨੀ ਇੱਕ ਪੰਜਾਬ ਦੇ ਬਜ਼ੁਰਗ ਜੋੜੇ ਦੇ ਨਾਲ ਏਅਰਪੋਰਟ ਤੋਂ ਵਾਪਸ ਆਉਂਦਿਆਂ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਚਰਚਾਵਾਂ ਛਿੜ ਜਾਂਦੀਆਂ ਤੇ ਇਸ ਦਾ ਪੰਜਾਬ ਦੇ ਨਾਲ ਕੀ ਸੰਬੰਧ ਬਣਦਾ ਹੈ, ਕੀ ਅਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ, ਬਹੁਤ ਸਾਰੀਆਂ ਗੱਲਾਂ ਇਸ ਦੇ ਵਿੱਚੋਂ ਨਿਕਲਦੀਆਂ। ਸੋ ਉਸ ਦੇ ਬਾਰੇ ਵਿੱਚ ਹੀ ਗੱਲ ਕਰਾਂਗੇ। ਮੇਰੇ ਨਾਲ jagdeep singh thali ਹੈ। ਬਾਈ, ਕਿਵੇਂ ਦੇਖਦੇ ਹੋ ਇੱਕ ਘਟਨਾ ਜਿਹਨੇ ਨਵੀਆਂ ਹੀ ਚਰਚਾਵਾਂ ਪੰਜਾਬ ਦੇ ਵਿੱਚ ਛੇੜਤੀਆਂ? ਕਿਉਂਕਿ ਪੰਜਾਬੀਆਂ ਦਾ ਤਾਂ ਵਿਦੇਸ਼ ਦੇ ਨਾਲ ਬਹੁਤ ਆਉਣਾ ਜਾਣਾ ਹੈ, ਪ੍ਰਵਾਸ ਬਹੁਤ ਹੋਇਆ ਪੰਜਾਬ ਦੇ ਵਿੱਚੋਂ, ਤੇ ਅਕਸਰ ਕੋਈ ਜਾਂਦਾ ਤੇ ਕੋਈ ਆਉਂਦਾ। ਇਹ ਘਟਨਾ ਨੇ ਲੋਕਾਂ ਦੇ ਦਿਲ ਦਹਿਲਾਤੇ।
ਬਿਲਕੁਲ satnam singh, ਜਦੋਂ ਇਹ ਘਟਨਾ ਦੀ ਪੋਸਟ ਪਾਈ ਉਹਨਾਂ ਦੇ ਪੁੱਤਰ ਨੇ, ਤਾਂ ਪਹਿਲਾਂ ਪਹਿਲ ਤਾਂ ਬਹੁਤ ਸਾਰੇ ਇਹ ਕਹਿਣ ਲੱਗੇ ਵੀ ਇਹ ਤਾਂ ਮਨ ਘੜਤ ਕਹਾਣੀ ਹੈ, ਫੇਕ ਪੋਸਟ ਹੈ ਇਸ ਨੂੰ। ਪਰ ਇਸ ਦੇ ਉੱਤੇ ਰੋਕ ਉਦੋਂ ਲੱਗੀ ਵੀ ਇਹਨੂੰ ਰੀਅਲ ਉਦੋਂ ਮੰਨਿਆ ਗਿਆ ਜਦੋਂ ਉਸ ਬਜ਼ੁਰਗ ਦੀ ਅਸੀਂ ਚੈਨਲ ਦੇ ਉੱਤੇ ਇੰਟਰਵਿਊ ਕੀਤੀ, ਜਾਂ ਫਿਰ ਉਸ ਬਜ਼ੁਰਗ ਨੇ ਬਾਪੂ ਜੀ ਹੋਰਾਂ ਨੇ ਖੁਦ ਅੱਗੇ ਆ ਕੇ ਪ੍ਰੈਸ ਦੇ ਅੱਗੇ ਸਾਰੀ ਘਟਨਾ ਸਾਂਝੀ ਕੀਤੀ। ਤਾਂ ਉਦੋਂ ਲੋਕ ਜਿਹੜੇ ਹੈਗੇ ਆ, ਉਦੋਂ ਤੱਕ ਤਾਂ ਇਹਨੂੰ ਫੇਕ ਦੱਸੀ ਗਏ, ਪਰ ਇਹ ਅਸਲ ਹੋ ਜਾਂਦੀ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਚਿੰਤਾ ਜ਼ਰੂਰ ਵਧੀ।
ਹੁਣ ਇਹਨੂੰ ਇਹ ਸਮਝ ਲਈਏ ਵੀ ਚਲੋ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ, ਛੱਡ ਦਿਓ, ਬੀਤ ਗਈ ਸੋ ਬਾਤ ਗਈ, ਇਹ ਕਹਿ ਦਿੱਤਾ ਜਾਂਦਾ ਹੈ, ਭੁੱਲ ਜਾਈਏ ਜਾਂ ਸੰਜੀਦਾ ਮੁੱਦਾ ਹੈ?
ਨਹੀਂ, ਭੁੱਲਣਾ ਤਾਂ ਨਹੀਂ ਬਣਦਾ, ਕਿਉਂਕਿ ਤੁਹਾਡੀ ਅਣਗਹਿਲੀ ਜਾਂ ਇਸ ਚੀਜ਼ ਨੂੰ ਲਾਈਟ ਲੈਣਾ ਤੁਹਾਨੂੰ ਖਤਰੇ ਦੇ ਵਿੱਚ ਵੀ ਪਾ ਸਕਦੀ ਹੈ। ਪਰ ਇੱਕ ਗੱਲ ਜ਼ਰੂਰ ਇੱਥੇ ਕਹਿਣੀ ਬਣਦੀ ਹੈ ਵੀ ਇਹਨੂੰ ਇੱਕ ਸਟੇਟ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ। ਇਹ ਘਟਨਾ ਸਿਰਫ ਇੱਥੇ ਦੀ ਨਹੀਂ, ਜੇ ਤੁਸੀਂ taxi ਡਰਾਈਵਰਾਂ ਤੋਂ ਪੁੱਛੋ ਤਾਂ, ਕਿਉਂਕਿ ਇਹ ਘਟਨਾਵਾਂ ਅਕਸਰ ਉਹ ਸਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤਾਂ ਆਜ਼ਾਦ taxi ਯੂਨੀਅਨ ਦੇ ਪ੍ਰਧਾਨ ਨੇ ਸ਼ਰਨਜੀਤ ਸਿੰਘ ਕਲਸੀ, ਸ਼ਰਨ ਕਲਸੀ ਸਾਹਿਬ, ਤੇ ਉਹ ਵੀ ਜ਼ਿਕਰ ਕਰਦੇ ਰਹੇ ਅਜਿਹੀਆਂ ਘਟਨਾਵਾਂ ਦਾ ਜਿਹੜੀਆਂ ਦਿੱਲੀ ਦੇ ਵਿੱਚ ਵੀ ਹੁੰਦੀਆਂ ਰਹੀਆਂ ਲੋਕਾਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ ਵੀ। ਉਹ ਚਲੋ ਸਾਹਮਣੇ ਨਹੀਂ ਆਈਆਂ, ਬਚਦੇ ਰਹੇ ਜਾਂ ਸ਼ਿਕਾਰ ਹੁੰਦੇ ਰਹੇ ਹਨਾ ਇਸ ਤਰ੍ਹਾਂ ਦੀ ਲੁੱਟ ਦਾ। ਪਰ ਇਹ ਆਉਣ ਦੇ ਨਾਲ ਸਾਨੂੰ ਇਹ ਤਾਂ ਜ਼ਰੂਰ ਹੋ ਗਿਆ ਵੀ ਜੇ ਭਾਈ ਰਾਤ ਬਰਾਤ ਆਪਾਂ ਉੱਧਰੋਂ ਆ ਰਹੇ ਹਾਂ ਤਾਂ ਸਾਨੂੰ ਸਤਰਕ ਰਹਿਣ ਦੀ ਲੋੜ ਹੈ। ਤਾਂ ਇਸ ਦੇ ਨਾਲ ਇਹ ਜ਼ਰੂਰ ਬਣੀ ਹੈ। ਪਰ ਜਿਵੇਂ ਗੱਲ ਆਉਂਦੀ ਹੈ ਵੀ ਇਹ haryana ਦੇ ਵਿੱਚ ਇਸ ਤਰ੍ਹਾਂ ਹੋ ਗਿਆ, ਹਾਂ, ਇਹਦੇ ਨਾਲ ਇੱਕ ਇਕੱਲੀ ਉਹਦੀ ਨਹੀਂ, ਇਹਦੇ ਨਾਲ ਸਾਰੀਆਂ ਸਰਕਾਰਾਂ ਦਾ ਪਤਾ ਲੱਗ ਗਿਆ ਵੀ ਕਰਦੇ ਕਰਾਉਂਦੇ ਕੁਛ ਨਹੀਂ ਹੈ। ਤੁਹਾਡੇ ਆਪਣੀਆਂ ਸਟੇਟਾਂ ਨੂੰ ਸੁਰੱਖਿਅਤ ਰੱਖਣ ਦੀ ਜਾਂ ਫਿਰ ਉਹਨਾਂ ਦੇ ਲੋਕ ਉੱਥੇ ਮਹਿਫੂਜ਼ ਰਹਿਣਗੇ, ਇਹ ਗੱਲਾਂ ਜਿਹੜੀਆਂ ਕੀਤੀਆਂ ਜਾਂਦੀਆਂ ਵੀ ਇਹ ਸਿਰਫ ਸਿਆਸੀ ਭਾਸ਼ਣ ਨੇ, ਹੋਰ ਕੁਝ ਨਹੀਂ। ਗੱਲ ਜੇ ਆਪਾਂ ਦਿੱਲੀ ਦੀ ਕਰੀਏ ਤਾਂ ਦਿੱਲੀ ਦੇ ਵਿੱਚ ਅਜਿਹੀਆਂ ਘਟਨਾਵਾਂ ਘਟਦੀਆਂ, ਕੇਜਰੀਵਾਲ ਸਾਹਿਬ ਉੱਥੇ ਦਾਅਵਾ ਕਰਦੇ ਨੇ, ਠੀਕ ਹੈ, ਵੀ ਆਪਾਂ ਤਾਂ ਇਹ ਕਰ ਲਿਆ, ਉਹ ਕਰ ਲਿਆ, ਇੱਥੇ ਤਾਂ ਬਹੁਤ ਸੁਰੱਖਿਅਤ ਹੋ ਗਏ ਲੋਕ। haryana ਦੀ ਘਟਨਾ ਤਾਜ਼ੀ ਆ ਗਈ, ਇੱਥੋਂ ਭਾਜਪਾ ਦਾ ਵੀ ਚਿਹਰਾ ਨੰਗਾ ਹੋ ਜਾਂਦਾ ਵੀ ਇਹਨਾਂ ਕੋਲ ਵੀ ਗੱਲਾਂ ਹੀ ਨੇ। ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਰੋਜ਼ ਨਿੱਤ ਰੋਜ਼ ਕੋਈ ਨਾ ਕੋਈ ਸੀਸੀਟੀਵੀ ਆਈ ਹੁੰਦੀ ਹੈ, ਜਿੱਥੇ ਕਿਸੇ ਕੁੜੀ ਦਾ ਪਰਸ ਲੁੱਟ ਲਿਆ, ਕਦੇ ਚੈਨੀ ਖੋਹ ਲਿਆ ਗਿਆ। ਲੁਟੇਰੇ ਤਾਂ ਇੱਥੇ ਵੀ ਨੇ।
ਬੇਖੌਫ ਹੋ ਕੇ ਕੰਮ ਕਰ
ਬੇਖੌਫ ਹੋ ਕੇ ਕੰਮ ਕੀਤਾ ਜਾ ਰਿਹਾ। ਮਤਲਬ ਕਿ ਇਹਦੇ ਨਾਲ ਪਤਾ ਲੱਗਦਾ ਵੀ ਜਿਹੜੇ ਲੀਡਰ ਨੇ ਜਿਨ੍ਹਾਂ ਨੇ ਸਾਨੂੰ ਬਚਾਉਣਾ ਹੈ ਅਜਿਹੀਆਂ ਘਟਨਾਵਾਂ ਤੋਂ, ਤਾਂ ਉਹ ਲੀਡਰ ਕਿਤੇ ਨਾ ਕਿਤੇ ਫੇਲ ਹੋਏ ਨੇ ਆਪਣੇ ਜ਼ਿੰਮੇਵਾਰੀ ਦੇ ਲਈ, ਤਾਂ ਜ਼ਿੰਮੇਵਾਰੀ ਉਹਨਾਂ ਨੇ ਨਹੀਂ ਨਿਭਾਈ। ਪਰ ਇਸ ਮੁੱਦੇ ਦੇ ਵਿੱਚੋਂ ਜਿਹੜੀ ਆਪਾਂ ਨੇ ਗੱਲ ਕਰਨੀ ਆ, ਉਹ ਇੱਕ ਹੋਰ ਮੁੱਦਾ ਵਿੱਚੋਂ ਨਿਕਲਿਆ, ਉਹਦੇ ਉੱਤੇ ਗੱਲ ਕਰਨੀ ਜ਼ਰੂਰ ਬਣਦੀ ਹੈ। ਉਹ ਮੁੱਦਾ ਕੀ ਹੈ ਵੀ ਹੁਣ ਚਰਚਾ ਇਹ ਹੋਣ ਲੱਗ ਗਈ ਵੀ ਭਾਈ ਤੁਸੀਂ ਦਿੱਲੀ ਉਤਰਦੇ ਹੋ ਤਾਂ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ। ਹਾਲਾਂਕਿ ਜਦੋਂ ਅਸੀਂ ਇੰਟਰਵਿਊ ਕੀਤੀ ਆ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰੀ ਹੈਗੇ ਆ, ਉਹਨਾਂ ਨੇ ਸਾਡੀ ਇੰਟਰਵਿਊ ਦੇ ਥੱਲੇ ਕਮੈਂਟ ਕੀਤਾ ਵੀ ਮੈਂ ਇਸ ਬਜ਼ੁਰਗ ਦੀ ਜਾਂ ਜੋ ਵੀ ਇਹਨਾਂ ਦੇ ਨਾਲ ਘਟਨਾਵਾਂ ਘਟੀ ਹੈ, ਚਾਰ ਬੰਦੇ ਸੀਗੇ, ਮੈਂ ਉਹਨਾਂ ਦੀ ਬਾਂਹ ਵੀ ਫੜਨੀ ਚਾਹੁੰਦਾ ਤੇ ਜੋ ਵੀ ਇਨਸਾਫ ਤੱਕ ਮੈਂ ਉਹਨਾਂ ਨੂੰ ਲੈ ਕੇ ਜਾਵਾਂਗਾ। ਪਰ ਆਪਣੇ ਪੰਜਾਬ ਦਾ ਵੀ ਹਾਲ ਜਿਹੜਾ ਬੁਰਾ, ਪਰ ਜਿਹੜੀ ਵਿੱਚੋਂ ਨਿਕਲ ਕੇ ਗੱਲ ਸਾਹਮਣੇ ਆਈ ਆ, ਹੁਣ ਲੋਕ ਚਰਚਾ ਜਿਸ ਦੇ ਉੱਤੇ ਕਰਨ ਲੱਗ ਗਿਆ, ਉਹਦੇ ਉੱਤੇ ਆਪਾਂ ਨੇ ਚਰਚਾ ਕਰਨੀ ਹੈ। ਉਹ ਚਰਚਾ ਇਹ ਹੈ ਵੀ ਲੋਕ ਕਹਿੰਦੇ ਵੀ ਭਾਈ haryana ਦੇ ਵਿੱਚ ਤਾਂ ਤੁਸੀਂ ਸ਼ਿਕਾਰ ਹੋ ਰਹੇ ਆ ਤੇ ਉਹਨਾਂ ਦੀਆਂ ਸਰਕਾਰਾਂ ਨੂੰ ਤੁਸੀਂ ਕਹਿ ਰਹੇ ਆ, ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ। ਕਿ ਸਾਡੀਆਂ ਸਰਕਾਰਾਂ ਨੂੰ ਨਹੀਂ ਦਿਖਦਾ ਵੀ ਸਾਡੇ ਕੋਲ ਦੋ ਏਅਰਪੋਰਟ ਨੇ, ਇੰਟਰਨੈਸ਼ਨਲ ਕਹਾਏ ਜਾਂਦੇ ਨੇ। chandigarh airport ਨੂੰ ਜੇ ਇੰਟਰਨੈਸ਼ਨਲ ਕਹਾਏ ਜਾਂਦੇ ਨੇ, ਫਿਰ ਇੰਟਰਨੈਸ਼ਨਲ ਫਲਾਈਟਾਂ ਕਿਉਂ ਨਹੀਂ ਸ਼ੁਰੂ ਹੁੰਦੀਆਂ? ਚੰਡੀਗੜ੍ਹ amritsar airport ਨੇ ਤਾਂ ਇੱਥੋਂ ਤੁਸੀਂ ਫਲਾਈਟਾਂ ਸ਼ੁਰੂ ਕਰੋ। ਇਹ ਸਰਕਾਰਾਂ ਦੀ ਲਾਪਰਵਾਹੀ ਆ, ਗਿਣੀ ਮਿੱਥੀ ਸਾਜ਼ਿਸ਼ ਵੀ ਹੈ।
ਕਈ ਲੋਕ ਇਹ ਕਹਿਣਗੇ ਤੁਸੀਂ ਹਰੇਕ ਮੁੱਦੇ ਤੇ ਵਿਦਵਾਨ ਬਣ ਜਾਂਦੇ ਹੋ, ਉਹਦੇ ਨਾਲ ਕੀ ਫਰਕ ਪਊਗਾ, ਕੋਈ ਫਾਇਦਾ ਹੋਊਗਾ? ਜੇ ਦਿੱਲੀ ਏਅਰਪੋਰਟ ਹੈ ਤਾਂ ਪੰਜਾਬ ਦੇ ਵਿੱਚ ਜੇ ਫਲਾਈਟਾਂ ਉਤਰਨ ਲੱਗ ਜਾਂਦੀਆਂ, ਉਹਦੇ ਨਾਲ ਫਾਇਦਾ ਕੀ ਹੋਣਾ?
ਪੰਜਾਬ ਦੇ ਵਿੱਚ ਫਲਾਈਟਾਂ ਉਤਰੂਗੀਆਂ, ਬਹੁਤ ਕੁਝ ਹੋਣਾ ਉਹਦੇ ਨਾਲ। ਉਹਦੇ ਨਾਲ ਲੋਕਾਂ ਦਾ ਸਮਾਂ ਵੀ ਬਚਣਾ, ਲੋਕਾਂ ਦਾ ਪੈਸਾ ਵੀ ਬਚਣਾ, ਸਾਡੀ ਸਰਕਾਰ ਦਾ ਖਜ਼ਾਨਾ ਵੀ ਭਰਨਾ ਤੇ ਬਹੁਤ ਕੁਝ ਬਚਣਾ ਬਾਈ। ਉਹਦੇ ਨਾਲ ਕਿਉਂ ਨਹੀਂ ਹੋਣਾ? ਸਾਰਿਆਂ ਨੂੰ ਫਾਇਦਾ ਹੋਣਾ। ਜਿੱਥੇ ਸਰਕਾਰਾਂ ਜੇ ਚਾਹੁੰਦੀਆਂ ਵੀ ਸਾਡੇ ਖਜ਼ਾਨੇ ਖਾਲੀ ਹੋਏ ਪਏ, ਇਹਨਾਂ ਨੂੰ ਕਿਸੇ ਤਰ੍ਹਾਂ ਭਰੀਏ, ਉਹ ਵੀ ਭਰਨੇ ਆ। ਜੇ ਚਾਹੁੰਦੀਆਂ ਵੀ ਸਾਡੇ ਲੋਕਾਂ ਦਾ ਪੈਸਾ ਬਚੇ, ਉਹ ਵੀ ਬਚਣਾ। ਜੇ ਚਾਹੁੰਦੀਆਂ ਵੀ ਸਾਡੇ ਲੋਕਾਂ ਦਾ ਪੈਸਾ ਬਚੇ, ਸਮਾਂ ਬਚੇ, ਉਹ ਵੀ ਬਚਣਾ। ਜੇ ਚਾਹੁੰਦੀਆਂ ਸਾਡੇ ਲੋਕ ਹੀ ਬਚਣ, ਅਜਿਹੀਆਂ ਘਟਨਾਵਾਂ ਜੇ ਬਾਹਰਲੇ ਸੂਬਿਆਂ ਦੇ ਵਿੱਚ ਹੋ ਰਹੀਆਂ, ਤਾਂ ਉਹ ਵੀ ਬਚਣਾ ਬਾਈ। ਸਾਰਾ
ਲੋਕਾਂ ਦਾ ਪੈਸਾ ਕਿੱਦਾਂ ਬਚਣਾ?
ਜਦੋਂ ਇੱਥੋਂ ਲੋਕ ਜਾਂਦੇ ਨੇ ਖਰਚ ਕਰਕੇ ਦਿੱਲੀ ਤੱਕ ਜਾਣ ਦਾ, ਇੱਕ ਤਾਂ ਉਹਨਾਂ ਦਾ ਜਿਹੜਾ ਕਿਰਾਇਆ ਏ taxi ਦਾ ਹੋ ਗਿਆ ਜਾਂ ਹੋਰ ਚੀਜ਼ਾਂ ਦਾ, ਉਹ ਸਾਰਾ ਬਚਣਾ ਹੀ ਆ ਬਾਈ। ਜੇ ਮੰਨ ਲਓ ਉਹ ਇੱਥੋਂ 15,000 ਰੁਪਏ ਦੇ ਵਿੱਚ ਟੈਂਪੂ ਟਰੈਵਲਰ ਕਰਕੇ ਜਾਂਦੇ ਆ ਦਿੱਲੀ ਤੱਕ ਦਾ, ਜਿਹੜਾ ਲੁਧਿਆਣੇ ਤੋਂ ਸੈਂਟਰ ਪੁਆਇੰਟ ਪੈਂਦਾ, ਲੁਧਿਆਣੇ ਤੋਂ ਜੇ ਆਪਾਂ ਦੇਖੀਏ ਤਾਂ ਲੁਧਿਆਣੇ ਤੋਂ 15,000 ਹੈ, ਤੇ 15,000 ਦੇ ਵਿੱਚ ਜੇ ਉਹ ਜਾਂਦੇ ਆ ਤਾਂ ਉਹੀ ਕਿਰਾਇਆ ਉਹਨਾਂ ਨੂੰ ਇੱਥੇ 7-8,000 ਰੁਪਏ ਦੇ ਵਿੱਚ ਪਊਗਾ। ਕਿੰਨਾ 8,000 ਦੀ ਬੱਚਤ ਹੋ ਗਈ ਇੱਕ ਬੰਦੇ ਦੀ, ਤੇ ਹਜ਼ਾਰਾਂ ਲੱਖਾਂ ਦੇ ਲੋਕਾਂ ਦਾ ਪੈਸਾ, ਕਿੰਨਾ ਪੈਸਾ ਬਚਦਾ।
ਗੱਡੀ ਵਾਲਿਆਂ ਨੂੰ ਵੀ ਫਰਕ ਪਊਗਾ ਕੋਈ, taxi ਵਾਲਿਆਂ ਨੂੰ?
ਹਾਂ, ਹੁਣ ਬਹੁਤ ਸਾਰੇ ਲੋਕ ਇਹ ਕਹਿ ਦੇਣਗੇ ਵੀ ਭਾਈ ਤੁਸੀਂ ਲੋਕਾਂ ਦਾ ਬਚਾ ਲਿਆ, taxi ਵਾਲਿਆਂ ਨੂੰ ਤਾਂ ਫਿਰ ਘਾਟਾ ਪੈ ਗਿਆ। ਦਿੱਲੀ ਜਾਣ ਦਾ ਜਿਹੜੇ ਨੂੰ 15,000 ਕਿਰਾਇਆ ਮਿਲ ਰਿਹਾ, ਉਹ ਤਾਂ ਫਿਰ 7,000 ਤੇ ਰਹਿ ਗਿਆ। ਪਰ ਇੱਥੇ ਫੇਰ ਬਾਈ ਕਲਸੀ ਦੀ ਉਦਾਹਰਨ ਦਿੰਦਾ ਮੈਂ। ਪ੍ਰਧਾਨ ਸਾਹਿਬ ਨਾਲ ਜਦੋਂ ਗੱਲਬਾਤ ਇਸ ਦੇ ਉੱਤੇ ਆਪਾਂ ਪਿੱਛੇ ਵੀ ਇਹਨਾਂ ਨੇ ਧਰਨਾ ਲਾਇਆ ਸੀਗਾ, ਤਾਂ ਉਹ ਬਾਈ ਜੀ ਹੋਰਾਂ ਨੇ ਦੱਸਿਆ ਸੀ, ਤੇ ਹੁਣ ਵੀ ਅੱਜ ਵੀ ਮੈਂ ਫੋਨ ਕੀਤਾ ਉਹਨਾਂ ਨੂੰ ਵੀ ਬਾਈ ਇਸ ਤਰ੍ਹਾਂ ਦਿੱਲੀ ਦੇ ਉਹ ਜਿਹੜਾ ਏਅਰਪੋਰਟ ਤੋਂ ਤੁਸੀਂ ਆਉਂਦੇ ਹੋ, ਜੇ ਮੰਨ ਲਓ ਚੰਡੀਗੜ੍ਹ ਦੀਆਂ ਆਪਣੀਆਂ ਫਲਾਈਟਾਂ ਸ਼ੁਰੂ ਹੋ ਜਾਂਦੀਆਂ ਤਾਂ ਤੁਹਾਨੂੰ ਕਿੰਨਾ ਕੁ ਨੁਕਸਾਨ ਆ?
ਤਾਂ ਬਾਈ ਕਹਿੰਦਾ ਸਾਨੂੰ ਇੰਨਾ ਕੁ ਨੁਕਸਾਨ ਆ, ਮੰਨ ਲਓ ਵੀ ਅੱਜ ਅਸੀਂ ਦਿੱਲੀ ਨੂੰ ਜਾਂਦੇ ਹਾਂ, 15,000 ਰੁਪਏ ਦੇ ਵਿੱਚ ਟੈਂਪੂ ਟਰੈਵਲਰ ਦਿੱਲੀ ਨੂੰ ਜਾਂਦੀ ਜੇ ਲੁਧਿਆਣੇ ਤੋਂ, ਉਹੀ ਇੱਥੇ 7,000 ਨੂੰ ਜੇ ਜਾਂਦੀ ਹੈ। ਹੁਣ ਆਪਾਂ ਦੇਖ ਰਹੇ ਹਾਂ ਇਹਦੇ ਵਿੱਚ ਡਿਫਰੈਂਸ ਤਾਂ 8,000 ਦਾ, 7,000 ਤੇ 8,000, 15,000 ਦੇ ਵਿੱਚ ਡਿਫਰੈਂਸ 8,000 ਦਾ ਹੋ ਗਿਆ, ਪਰ ਮਾਰਜਨ ਦਾ ਬਹੁਤਾ ਫਰਕ ਨਹੀਂ ਪਿਆ।
ਹੂੰ ਹੂੰ
ਉਹ ਕਹਿੰਦੇ ਜੀ ਸਾਨੂੰ ਜੇ ਦਿੱਲੀ ਆਪਾਂ ਜਾਂਦੇ ਆ, 15,000 ਦੇ ਵਿੱਚੋਂ 5500, 5000, 6000 ਪੱਲੇ ਪੈਂਦਾ, ਤੇ ਇਹੀ ਜੇ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਤੱਕ ਆਉਂਦੇ ਆ ਤਾਂ ਸਾਨੂੰ 4000, 4500 ਰੁਪਏ ਬਚਦਾ। ਟਾਇਰਾਂ ਦੀ ਘਸਾਈ ਬਚ ਗਈ, ਕਿੰਨਾ ਕੁਛ ਬਚ ਗਿਆ।
ਉੱਥੇ ਕਿਲੋਮੀਟਰ ਵੱਧ ਆ, ਇੱਥੇ ਕਿਲੋਮੀਟਰ ਘੱਟ ਆ।
ਡਰਾਈਵਰ ਵੀਰਾਂ ਦਾ। ਕਿਉਂਕਿ ਡਰਾਈਵਰ ਭਰਾਵਾਂ ਨੇ ਇੱਥੋਂ ਜਾਣਾ ਵੀਰਾਂ ਨੇ, ਇੱਕ ਤਾਂ ਅਣੀਂਦਾਪਣ ਬਾਈ, ਰਾਤਾਂ ਨੂੰ ਜਾਂਦੇ, ਇੱਥੋਂ ਪਹਿਲਾਂ ਉਹਨਾਂ ਨੇ ਲੈਣ ਜਾਣਾ taxi, ਠੀਕ ਹੈ, ਇੱਥੋਂ ਚੱਲ ਜਾਂਦੇ ਉਹ। ਜ਼ਿਆਦਾਤਰ ਫਲਾਈਟਾਂ ਜਿਹੜੀਆਂ ਹੁੰਦੀਆਂ ਉਹ ਰਾਤ ਦੀਆਂ ਹੁੰਦੀਆਂ, ਤੇ ਉਹ ਸਾਰੀ ਰਾਤ ਡਰਾਈਵਰੀ ਫੇਰ ਕਰਕੇ ਆਉਣੀ ਉਹਨਾਂ ਨੇ ਵਿਚਾਰਿਆਂ ਨੇ, ਠੀਕ ਹੈ। ਉਹਨਾਂ ਦੀ ਥਕਾਵਟ, ਉਹਨਾਂ ਦੇ ਸਰੀਰ ਦੀ ਕੋਈ ਕੀਮਤ ਨਹੀਂ ਹੈਗੀ, ਉਹ ਵੀ ਬਚਦੀ ਆ। ਜੇ ਉਹਨਾਂ ਨੂੰ ਚੰਡੀਗੜ੍ਹ ਤੱਕ ਜਾ ਕੇ 2000 ਰੁਪਇਆ ਜਾਂ 1500 ਰੁਪਇਆ ਨੁਕਸਾਨ ਹੋ ਕੇ, ਤਾਂ ਵੀ ਫੇਰ ਵੀ ਬਚਤ ਪੱਲੇ ਪੈਂਦੀ ਹੈ, ਉਹਨਾਂ ਦੀ ਸਰੀਰਕ ਥਕਾਵਟ ਵੀ ਘਟੀ, ਠੀਕ ਹੈ, ਉਹਨਾਂ ਦੀ ਗੱਡੀ ਦੇ ਘਸਾਈ ਵੀ ਘਟੀ। ਤੇ ਥਾਂ ਥਾਂ ਦੇ ਉੱਤੇ ਜਲੀਲ ਕੀਤਾ ਜਾਂਦਾ। ਕਦੇ ਜੀ ਉਹ ਥੱਪੜ ਜੇ ਮਾਰ ਕੇ ਉੱਥੇ ਦਿੱਲੀ ਵਾਲੇ ਘੇਰ ਲੈਂਦੇ ਆ, ਉਹ ਕਹਿੰਦੇ ਸਾਨੂੰ ਪਿੱਛੇ ਦੱਸਿਆ ਨਹੀਂ ਉਹਨਾਂ ਨੇ ਕਿਵੇਂ ਜਲੀਲ ਕੀਤਾ। ਤੇ ਕਦੇ ਕਹਿੰਦੇ ਜੀ ਕੋਈ ਤੁਹਾਡੀ ਗੱਡੀ ਵੜ ਨਹੀਂ ਸਕਦੀ ਦਿੱਲੀ ਦੇ ਵਿੱਚ, 10 ਸਾਲ ਤੋਂ ਬਾਅਦ ਨਹੀਂ ਜਾ ਸਕਦੀ।
10 ਸਾਲ ਤੋਂ ਬਾਅਦ ਜਾ
ਤੇ ਕਈਆਂ ਦੇ ਤਾਂ ਨਵੀਆਂ ਦੇ ਹੀ ਕਰਤੇ, 20-20 ਹਜ਼ਾਰ ਰੁਪਇਆ ਚਲਾਨ ਇਹਨਾਂ ਨੇ ਕਰਤੇ ਦਿੱਲੀ ਦੇ ਵਿੱਚ। ਤਾਂ ਜਾਂ ਹਰਿਆਣੇ ਦੇ ਵਿੱਚ ਟੈਕਸ ਦਿੰਦੇ ਆ ਉਹ 100 ਰੁਪਇਆ ਛੋਟੀ ਗੱਡੀ ਜਿਹੜੀ ਜਾਂਦੀ ਹੈ, ਸਵਿਫਟ ਵਗੈਰਾ ਛੋਟੀਆਂ ਗੱਡੀਆਂ, 5 ਸੀਟਰ, ਇਨੋਵਾ ਦਾ 200 ਰੁਪਇਆ haryana ਐਂਟਰੀ ਦਾ ਟੈਕਸ, ਤੇ ਜਿਹੜੀ ਟੈਂਪੂ ਟਰੈਵਲ ਆ ਉਹਦਾ 550 ਰੁਪਇਆ।
ਉਹ ਬਚ ਜਾਣਗੇ।
ਉਸ ਤੋਂ ਬਾਅਦ ਜਿੰਨੇ ਵੀ ਟੋਲ ਆਉਣੇ ਉਹ ਟੈਕਸ ਸਾਰੇ ਪੇ ਕਰਨੇ ਉਹਨਾਂ ਨੇ। 5-7 ਹਜ਼ਾਰ ਰੁਪਇਆ ਤਾਂ ਉਹਨਾਂ ਦਾ ਐਵੇਂ ਹੀ ਨਿਕਲ ਜਾਂਦਾ ਬਾਈ ਜੀ।
ਖਾਣ ਪੀਣ ਦਾ ਆਪਣਾ ਖਰਚਾ ਅਲੱਗ ਹੋਣਾ।
ਹਾਂ, ਉਹੀ ਮਤਲਬ ਕਿ ਫੇਰ ਹੁਣ ਤੁਸੀਂ ਦੇਖੋ, ਜੇ ਆਪਾਂ ਇਹਦੇ ਪ੍ਰੋਫਿਟ ਦੀ ਗੱਲ ਕਰੀਏ, ਸਰਕਾਰਾਂ ਦੀ ਚਾਲ ਮੈਂ ਕਿਉਂ ਕਹਿੰਦਾ ਸੀਗਾ ਵੀ ਇਹ ਚਾਲ ਹੈ ਇੱਕ ਤਰ੍ਹਾਂ ਦੇ ਨਾਲ ਪੰਜਾਬ ਨੂੰ ਡੋਬਣ ਦੀ। ਇਹਦੇ ਵਿੱਚ ਸਾਡੀਆਂ ਸਰਕਾਰਾਂ ਦੀ ਲਾਪਰਵਾਹੀ ਕਹਿ ਲਓ ਜਾਂ ਫਿਰ ਮਿਲੀ ਭੁਗਤ ਕਹਿ ਲਓ, ਜਿਹੜੇ ਕੰਮ ਨਹੀਂ ਕਰਦੇ ਇਸ ਦੇ ਉੱਤੇ। ਆਪਾਂ ਦਿੱਲੀ ਤੋਂ ਆ ਰਹੇ ਹਾਂ, ਦਿੱਲੀ ਤੋਂ ਬੰਦਾ ਉਤਰਦਾ, 7-8 ਘੰਟੇ ਦੀ ਫਲਾਈਟ ਤੋਂ ਬਾਅਦ ਆਉਂਦਾ, ਅਗਲਾ ਕਹਿੰਦਾ ਚੱਲੀਏ ਹੁਣ ਘਰ ਨੂੰ। ਜਦੋਂ ਘਰ ਨੂੰ ਜਾਂਦਾ, ਜਿਹੜੇ ਲੈਣ ਆਏ ਹੁੰਦੇ ਆ ਉਹ ਵੀ ਨਾਲ ਹੁੰਦੇ। ਇੱਕ ਚਾਅ ਹੁੰਦਾ ਵੀ ਸਾਡਾ ਭਾਈ ਮੈਂਬਰ ਆਇਆ। ਜੇ ਮੰਨ ਲਓ ਚਾਰ ਪਰਿਵਾਰ ਦੇ ਮੈਂਬਰ ਉੱਧਰੋਂ ਆ ਰਹੇ ਆ ਤਾਂ ਚਾਰ ਪੰਜ ਹੋਰ ਗਏ ਹੁੰਦੇ ਆ। ਟੈਂਪੂ ਟਰੈਵਲ ਕਰਕੇ 12 12 15 15 ਜਣੇ ਹੁੰਦੇ। ਜਦੋਂ ਦਿੱਲੀ ਤੋਂ ਆਪਾਂ ਉਤਰੇ, ਦਿੱਲੀ ਤੋਂ ਉਤਰ ਕੇ ਹਰਿਆਣੇ ਦੇ ਵਿੱਚ ਆਉਂਦੇ ਹਾਂ ਆਪਾਂ, ਹਰਿਆਣੇ ਦੇ ਵਿੱਚ ਜਿੰਨੇ ਵੀ restaurent ਹੈ, ਢਾਬੇ, ਹਵੇਲੀਆਂ ਹੈ ਨਾ, ਉਹਨਾਂ ਦੇ ਉੱਤੇ ਫਿਰ ਉਹ ਰੁਕਦੇ ਆ। ਉੱਥੇ ਮੋਟੀ ਕਮਾਈ ਅੱਜ ਦੀ ਡੇਟ ਦੇ ਵਿੱਚ ਹਰਿਆਣੇ ਦੇ ਸਾਰੇ ਰੈਸਟੋਰੈਂਟਾਂ ਦੇ ਵਿੱਚ ਹੋ ਰਹੀ ਹੈ। ਔਰ ਹਰਿਆਣੇ ਦੇ ਮੈਂ ਕਹਿੰਦਾ ਰੈਸਟੋਰੈਂਟਾਂ ਦੇ ਉੱਤੇ ਲਗਭਗ 15-20% ਡਿਪੈਂਡ ਕਰਦੀਆਂ ਸਟੇਟਾਂ।
ਇੱਥੇ ਵੀ ਕਹਾਣੀ ਵਿੱਚ ਇਹੀ ਗੱਲ ਆਉਂਦੀ ਹੈ ਵੀ ਇੱਕ restaurent ਤੇ ਰੁਕੇ ਸੀ ਜਿੱਥੋਂ ਬੰਦੇ ਪਿੱਛੇ ਲੱਗ ਗਏ।
ਬਸ ਕਹਾਣੀ ਤਾਂ ਇੱਥੋਂ ਹੀ ਸ਼ੁਰੂ ਹੁੰਦੀ, ਮਤਲਬ ਕਿ ਰੁਕੇ ਸੀ ਨਾ ਉਹ।
ਕਹਾਣੀ ਸ਼ੁਰੂ ਉੱਥੋਂ ਹੋਈ ਹੈ ਵੀ ਇੱਕ ਢਾਬੇ ਤੇ ਰੁਕੇ ਸੀ, ਉਹ ਕਹਿੰਦੇ ਉੱਥੇ ਹੀ ਸ਼ਾਇਦ ਉਹ ਰੋਟੀ ਪਾਣੀ ਖਾ ਰਹੇ ਸੀ ਜਾਂ ਚਾਹ ਪੀ ਰਹੇ ਸੀ, ਉੱਥੋਂ ਹੀ ਉਹਨਾਂ ਨੇ ਸ਼ਿਕਾਰ ਬਣਾ ਲਏ ਆਪਣੇ।
ਹਾਂ, ਹਾਂਜੀ, ਹਾਂ, ਬਿਲਕੁਲ। ਇਹ ਜਿਹੜੇ ਆਪਾਂ ਇੱਥੇ ਰੁਕਦੇ ਹਾਂ, ਜੇ ਕਰੋੜਾਂ ਰੁਪਇਆ ਉੱਥੇ ਦੇ ਹਰਿਆਣੇ ਵਾਲੇ ਕਮਾ ਸਕਦੇ ਆ, ਹਰਿਆਣੇ ਦੀ ਨਾਲ ਸਰਕਾਰ, ਕਿਉਂਕਿ GST ਵਗੈਰਾ ਸਾਰਾ ਕੁਝ ਜਦੋਂ ਬਿੱਲ ਤੁਹਾਨੂੰ ਆਉਂਦਾ ਉਹਦੇ ਮਾ ਸਟੇਟ ਦਾ ਹੈ ਨਾ ਅਤੇ ਸੈਂਟਰ ਦਾ GST ਸਾਰਾ ਕੁਝ ਲੱਗਿਆ ਹੁੰਦਾ।
ਹੂੰ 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 ਹੂੰ
ਅਤੇ ਜੇ ਸੈਂਟਰ ਅਤੇ haryana ਸਾਡੇ ਪੰਜਾਬੀਆਂ 'ਤੇ, ਹੁਣ ਬਹੁਤ ਸਾਰੇ ਲੋਕ ਕਹਿਣਗੇ ਇਹ ਪੰਜਾਬੀ ਓ ਕਿਵੇਂ ਹੋ ਗਏ, ਪਰ ਮੈਂ ਇਹ ਦਾਅਵਾ ਕਰ ਸਕਦਾ ਵੀ ਜਿਹੜੇ 60-65% ਜਾਂ 70% ਤੱਕ ਸਾਡੇ ਪੰਜਾਬੀ ਹੀ ਉਹਨਾਂ ਨੂੰ ਆਮਦਨ ਕਰਵਾ ਰਹੇ ਆ ਢਾਬੇ ਵਾਲਿਆਂ ਨੂੰ।
ਹੂੰ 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 ਢਾਬੇ ਵਾਲਿਆਂ ਨੂੰ। ਫਿਰ ਹਰਿਆਣੇ ਵਾਲਿਆਂ ਨੂੰ ਕਿਉਂ ਨਹੀਂ ਕਰਾ ਰਹੇ? ਉਹ ਵੀ ਰੋਟੀ ਖਾਂਦੇ ਹੋਣੇ।
ਜਿਹਨੇ ਯਾਰ ਦਿੱਲੀ ਉਤਰਨਾ, ਅਗਲਾ ਕਹਿੰਦਾ haryana, ਪੂਰੇ ਹਰਿਆਣੇ ਦੇ ਵਿੱਚ ਤਿੰਨ, ਤੁਸੀਂ ਜਦੋਂ ਉੱਥੋਂ ਤੋਂ ਤੁਰਦੇ ਹੋ haryana ਦਿੱਲੀ ਤੋਂ, ਤਾਂ ਹਰਿਆਣੇ ਤੱਕ ਤੁਸੀਂ 3-4 ਘੰਟਿਆਂ ਦੇ ਵਿੱਚ ਹਰਿਆਣੇ ਨੂੰ ਪਾਰ ਕਰ ਲੈਂਦੇ ਹੋ।
ਹੂੰ ਐਂਟਰ ਹੋ ਗਏ। ਹੂੰ
ਅਗਲਾ ਕਹਿੰਦਾ 2-2.5 ਘੰਟੇ ਹੈਗੇ ਆ, ਘਰ ਜਾ ਕੇ ਆਪਾਂ ਆਰਾਮ ਦੇ ਨਾਲ ਰੋਟੀ ਖਾਂਦੇ ਹਾਂ।
ਹੂੰ ਹੂੰ ਜਦੋਂ ਏਅਰਪੋਰਟ ਨੂੰ ਜਾਣਾ ਉਦੋਂ ਵੀ ਖਾ ਕੇ ਤੁਰਨਾ।
ਬਹੁਤ ਸਾਰੇ ਲੋਕਾਂ ਨੂੰ, ਹਾਂ, ਬਹੁਤ ਸਾਰੇ ਲੋਕਾਂ ਨੂੰ ਹੁੰਦਾ ਵੀ ਰੋਟੀ ਜਿਹੜੀ ਆ ਆਪਾਂ ਢਾਬਿਆਂ 'ਤੇ ਹੀ ਖਾਣੀ ਆ।
ਹੂੰ ਹੂੰ ਹੂੰ
ਪਰ ਜਿਹੜਾ ਬੰਦਾ ਬਾਹਰੋਂ ਆਉਂਦਾ, ਉੱਥੋਂ ਹਰਿਆਣੇ ਦਾ ਬੰਦਾ ਵੀ ਬਾਹਰੋਂ, ਉਹ ਕਹਿੰਦਾ ਯਾਰ ਮੈਂ ਤਾਂ ਘਰ ਦੀ ਰੋਟੀ ਖਾਣੀ, ਉਹਨੂੰ ਸ਼ੌਂਕ ਘਰ ਦੀ ਰੋਟੀ ਦਾ ਹੁੰਦਾ।
ਹੂੰ ਹੂੰ
ਪਰ ਸਾਡੇ ਵਾਲੇ ਨੂੰ ਮਜਬੂਰੀ 'ਚ ਖਾਣੀ ਪੈਂਦੀ, ਮਜਬੂਰੀ ਦੇ ਵਿੱਚ ਖਾਂਦੇ ਆ।
ਹੂੰ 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 ਹੂੰ
ਪਰ ਜਦੋਂ ਫਿਰ ਗੱਲ ਆ ਜਾਂਦੀ ਹੈ ਜੀ ਵੀ ਜੇ ਹਰਿਆਣੇ ਵਾਲੇ ਹਰਿਆਣੇ 'ਚ ਨਹੀਂ ਖਾਂਦੇ ਤਾਂ ਪੰਜਾਬ ਦੇ ਵਿੱਚ ਇੰਟਰਨੈਸ਼ਨਲ ਫਲਾਈਟਾਂ ਜਦੋਂ ਚੱਲ ਪੂਗੀਆਂ, ਫਿਰ ਪੰਜਾਬ ਵਾਲੇ ਤਾਂ ਪੰਜਾਬ 'ਚ ਵੀ ਨਹੀਂ ਖਾਣਗੇ, ਪੰਜਾਬ ਦੀ ਆਮਦਨ ਕਿਵੇਂ ਵਧੂਗੀ?
ਹੂੰ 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 ਉਹੀ ਪੁੱਛਣਾ ਹੁਣ ਮੈਂ, ਦੂਜਾ ਸਵਾਲ ਤਾਂ ਫਿਰ ਉਹੀ ਆ ਵੀ ਲੋਕਾਂ ਦੀ ਆਮਦਨ ਤਾਂ ਚਲੋ ਵੱਧ ਗਈ ਜੇ ਏਅਰਪੋਰਟ ਪੰਜਾਬ 'ਚ ਆ ਗਿਆ, ਸਰਕਾਰ ਦੀ ਕਿੱਦਾਂ ਵਧੂਗੀ?
ਹੂੰ ਹੂੰ ਸਰਕਾਰ ਦੀ ਐਵੇਂ ਵਧੂਗੀ ਬਾਈ, ਜਿਹੜੇ ਹੁਣ ਮੰਨ ਲਓ ਦਿੱਲੀ ਇੱਧਰ ਬਾਰਡਰ ਪੈ ਜਾਂਦਾ ਅੰਬਾਲਾ ਜਾਂ ਹੈ ਨਾ ਉਹ, ਹਾਂ ਸ਼ੰਭੂ, ਅਤੇ ਹੁਣ ਜਿਹੜੇ ਬੰਦੇ ਆਪਣੇ ਚੰਡੀਗੜ੍ਹ ਉਤਰਨਗੇ ਉਹਦੇ ਵਿੱਚ ਹਰਿਆਣਵੀ ਵੀ ਹੋਣਗੇ।
ਹੂੰ ਸ਼ੰਭੂ ਬਾਰਡਰ ਤੋਂ ਆਉਂਦਾ। ਹੂੰ ਹੂੰ
ਤਾਂ ਬਹੁਤ ਸਾਰੇ ਜਿਵੇਂ ਹੁਣ ਹਰਿਆਣੇ ਦੇ ਕੁਛ ਲੋਕ, ਮੈਂ 70-60% ਆਪਣੇ ਲਾ ਲਏ, 40 ਹਰਿਆਣੇ ਦੇ ਲਾ ਲਏ, ਜਾਂ ਫਿਰ ਜੇ chandigarh airport ਚੱਲਦਾ, ਹਿਮਾਚਲ ਨੇ ਸਾਰੇ ਨੇ, ਦਿੱਲੀ ਤਾਂ ਫਿਰ ਕਿਸੇ ਨੇ ਜਾਣਾ ਹੀ ਨਹੀਂ, ਜਿੰਨੇ ਵੀ ਹਿਮਾਚਲੀ ਫਿਰ ਉਹ ਪੰਜਾਬ ਦੇ ਢਾਬਿਆਂ 'ਤੇ ਖਾਣਾ ਖਾਣਗੇ, ਰੋਟੀ ਖਾਉਂਗੇ ਹੈ ਨਾ।
ਹੂੰ ਹਿਮਾਚਲ ਵੀ ਨੇੜੇ ਆ। ਹੂੰ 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 ਹੂੰ
ਤਾਂ ਉਹ ਸਾਰੇ ਉਹ ਜਿਹੜੇ ਉੱਧਰ ਦੇ ਹਿਮਾਚਲੀ ਸਾਨੂੰ ਇੱਥੇ ਉਹ ਕਰਨਗੇ, ਅਤੇ ਜਦੋਂ ਫਿਰ ਆਪਾਂ ਵੀ ਆਪਣਾ ਐਂਟਰੀ ਲਗਾ ਸਕਦੇ ਹਾਂ।
ਹੂੰ ਹੂੰ
ਅਤੇ ਬਹੁਤ ਤਰੀਕਿਆਂ ਦੇ ਨਾਲ ਆਮਦਨ ਵਧਾਈ ਜਾ ਸਕਦੀ। ਪਰ ਸਾਤੇ ਤਾਂ 30 ਰੁਪਏ ਵਾਲੀ ਪਰਚੀ, ਜਿਵੇਂ ਪਰਸੋਂ ਚੌਥੇ ਵੀ ਗੱਲ ਹੋਈ ਸੀ ਵੀ ਉਹ 30 ਰੁਪਏ ਵਾਲੀ ਪਰਚੀ ਨਹੀਂ ਸਾਤੋਂ ਲੱਗੀ ਅੱਜ ਤੱਕ
ਹੂੰ ਇਹ ਕਿਹੜੀ ਪਰਚੀ ਹੈ ਐਂਟਰੀ ਦੀ?
ਐਂਟਰੀ ਦੀ।
ਹੂੰ
ਜਿਹੜੀ ਹਿਮਾਚਲ ਦੇ ਸਾਡੇ ਇੱਧਰ ਆਉਂਦੇ ਆ, ਅਸੀਂ ਹਿਮਾਚਲ 'ਚ ਜਾਣਾ, ਅਸੀਂ 50 ਰੁਪਏ ਦੇ ਕੇ ਜਾਣਾ ਜਾਂ 30 ਰੁਪਏ ਦੇ ਕੇ ਜਾਣਾ।
ਹੂੰ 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 ਜਦੋਂ ਉਹਨਾਂ ਨੇ
70 ਕਰਤੇ ਕਹਿੰਦੇ ਹੁਣ। ਤੇ ਹੁਣ 70 ਰੁਪਏ ਤੁਸੀਂ ਆਪ ਹਿਸਾਬ ਲਾ ਲਓ, ਤਾਂ 70 ਰੁਪਏ ਇੱਕ ਬੰਦਾ ਜਿਹੜਾ ਪੰਜਾਬ ਦਾ ਹਿਮਾਚਲ 'ਚ, ਚਾਹੇ ਉਹਨੇ ਅੱਧਾ ਕਿਲੋਮੀਟਰ ਨਾਲੇ ਉਹਨੇ ਮੁੜਨਾ ਹੋਵੇ, ਬੰਦਾ ਕਹਿ ਵੀ ਦੇਵੇ ਵੀ ਹਾਂ, ਅਗਲੇ ਕਹਿੰਦੇ ਨਹੀਂ ਤੁਸੀਂ ਐਂਟਰ ਕਰ ਗਏ, 70 ਰੁਪਏ ਹੋਆ। ਇਹ ਨਹੀਂ ਆ ਵੀ ਭਾਈ ਜੇ ਤੁਸੀਂ 2 ਕਿਲੋਮੀਟਰ ਜਾਣਾ ਤਾਂ ਉਹਦਾ ਅਲੱਗ ਕਿਰਾਇਆ, ਉਨਾ ਹੀ ਆ। ਅਸੀਂ ਉਹ ਵੀ ਨਹੀਂ ਲਾ ਸਕੇ, ਇਹ ਸਾਡੀਆਂ ਲਾਪਰਵਾਹੀਆਂ ਨਹੀਂ। ਅਸੀਂ ਗੱਲਾਂ ਤਾਂ ਕਰਦੇ ਹਾਂ ਕੈਲੀਫੋਰਨੀਆ ਬਣਾਉਣ ਦੀਆਂ, ਤੇ ਸਾਡੇ ਕੋਲ ਇੰਟਰਨੈਸ਼ਨਲ ਫਲਾਈਟ ਏਅਰਪੋਰਟ ਹੁਣ ਅਸੀਂ ਕੈਲੀਫੋਰਨੀਆ ਨੂੰ ਫਲਾਈਟ ਨਹੀਂ ਚਲਾ ਸਕੇ। ਅਸੀਂ ਕੈਲੀਫੋਰਨੀਆ ਬਣਾਉਣਾ ਕੀ ਆ? ਜਿਹੜਾ ਅਸਲੀ ਕੈਲੀਫੋਰਨੀਆ, ਉਹਦੇ ਲਈ ਤਾਂ ਸਾਡੇ ਦੇਸ਼ ਤੋਂ ਫਲਾਈਟ ਨਹੀਂ ਚੱਲ ਰਹੀ, ਸਾਡੇ ਰਾਜ ਤੋਂ ਫਲਾਈਟ ਨਹੀਂ ਚੱਲੀ। ਤੇ ਇਹ ਲਾਪਰਵਾਹੀਆਂ ਨਹੀਂ ਹੈਗੀਆਂ? ਇਹਦੇ ਉੱਤੇ ਗੌਰ ਜ਼ਰੂਰ ਕਰਨੀ ਬਣਦੀ ਹੈ ਬਾਈ। ਇਹ ਧਿਆਨ ਦੇਣਾ ਚਾਹੀਦਾ ਸਾਡੀਆਂ ਸਰਕਾਰਾਂ ਨੂੰ ਲੋਕਾਂ ਦੇ ਲਈ। ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਭਾਈ ਤੁਹਾਡੇ ਲਈ ਹਾਂ, ਤਾਂ ਫਿਰ ਇਹਦੇ ਉੱਤੇ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਨਾਲ ਜੇ ਘਾਟਾ ਵੀ ਪੈਂਦਾ ਹੋਇਆ 1000 1500 ਰੁਪਇਆ, ਜਿੱਥੇ ਸਾਡੇ ਪੰਜਾਬ ਦੀ ਗੱਲ ਹੋਵੇ, ਸਾਡੀ ਹੋਂਦ ਦੀ ਗੱਲ ਹੋਵੇ, ਤਾਂ ਸਾਡੇ taxi ਵਾਲੇ ਭਾਈਚਾਰਾ ਜਿਹੜਾ ਉਹ ਕਿਤੇ ਇਹ ਨਹੀਂ ਕਹਿ ਦੂਗਾ ਵੀ ਹਾਂ ਭਾਈ ਸਾਨੂੰ ਤਾਂ 1500 ਰੁਪਇਆ ਘਾਟਾ ਪੈਣ ਲੱਗ ਗਿਆ ਏਅਰਪੋਰਟ ਨਾਲ। ਅਗਲੇ ਪੰਜਾਬ ਨੂੰ ਪਿਆਰ ਕਰਦੇ ਉਹ ਵੀ ਸਾਰੇ। ਤੁਸੀਂ taxi ਵਾਲਿਆਂ ਦੇ ਤੁਸੀਂ ਸਲੋਗਨ ਪੜ੍ਹ ਕੇ ਦੇਖਿਓ ਬਾਈ, taxi ਵਾਲਿਆਂ ਨੇ ਲਿਖਿਆ ਹੁੰਦਾ ਉੱਪਰ ਸਪੈਸ਼ਲੀ, ਕਿਸੇ ਨੇ ਮਾਣ ਪੰਜਾਬੀ ਹੋਣ ਤੇ, ਕਿਸੇ ਨੇ ਜੀ ਸ਼ੇਰ ਪੰਜਾਬ ਦੇ, ਕਿਸੇ ਨੇ ਕੁਛ। ਇਹ ਮੋਹ ਹੈ, ਇਹ ਮੋਹ ਸ਼ਬਦ ਜਿਹੜੇ ਬੰਦਾ ਲਿਖਦਾ ਹੈ ਜਿਸ ਤਰ੍ਹਾਂ ਦੇ, ਉਹ ਅੰਦਰ ਜੋ ਹੁੰਦਾ ਉਹਦੇ ਉਹੀ ਲਿਖਦਾ ਹੁੰਦਾ।
ਬਿਲਕੁਲ, ਪਰ ਬਹੁਤ ਸਾਰੇ ਲੋਕ, ਜੇ ਹੁਣ ਸੋਸ਼ਲ ਮੀਡੀਆ ਦੀ ਗੱਲ ਕਰੀਏ, ਫਿਰ ਇੱਕ ਇਹ ਵੀ ਪੱਖ ਆ ਵੀ ਜਦੋਂ ਪੋਸਟ ਪੈਂਦੀ ਹੈ ਇਹ ਕਿ ਐਦਾਂ ਹੋਇਆ ਇੱਕ ਬਜ਼ੁਰਗ ਜੋੜੇ ਦੇ ਨਾਲ, ਬੰਦੇ ਪਿੱਛੇ ਲੱਗ ਗਏ, ਸਾਰੀ ਕਹਾਣੀ ਉਹ ਲਿਖ ਕੇ ਆਉਂਦੀ, ਉਦੋਂ ਪ੍ਰਤੀਕਿਰਿਆਵਾਂ ਨਕਾਰਾਤਮਕ ਆਉਂਦੀਆਂ ਸਾਰੀਆਂ, ਨੈਗੇਟਿਵ ਕਮੈਂਟ ਆਉਂਦੇ। ਉਹ ਕਹਿੰਦੇ ਲੈ ਝੂਠ ਮਾਰਦੇ ਆ ਜੀ, ਸੜਕਾਂ ਅੱਜ ਕੱਲ੍ਹ ਕਿੱਥੇ ਸੁੰਨੀਆਂ ਹੁੰਦੀਆਂ, ਐਵੇਂ ਗਪੌੜ ਛੱਡੀ ਜਾਂਦੇ, ਬਹੁਤ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਂਦੇ। ਜਦੋਂ ਇੰਟਰਵਿਊ ਸਾਹਮਣੇ ਆ ਜਾਂਦੀ ਹੈ ਜਾਂ ਫਿਰ ਆਪਣੀ ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਉਦੋਂ ਮਾਹੌਲ ਬਦਲ ਜਾਂਦਾ ਹੈ। ਇਹ ਇੱਕੋ ਲੋਕ ਇੱਕੋ ਥਾਂ ਘਰਾਂ ਦੇ ਵਿੱਚ ਬਹਿ ਕੇ ਚੀਜ਼ਾਂ ਨੂੰ ਐਦਾਂ ਕਿਉਂ ਨੈਗੇਟਿਵ ਜਾਂ ਪੋਜ਼ੀਟਿਵ ਕਿੱਦਾਂ ਬਣ ਜਾਂਦੀ ਚੀਜ਼ਾਂ? ਪਹਿਲਾਂ ਉਹਨੂੰ ਕਿਸੇ ਨੇ ਕਿਉਂ ਨਹੀਂ ਪੋਜ਼ੀਟਿਵ ਲਿਆ?
ਅਸਲ ਦੇ ਵਿੱਚ ਇਹੀ ਗਲਤ ਕੰਮ ਆ ਜਿਹੜਾ ਸਾਡੇ 'ਚ ਹੁੰਦਾ। ਇੱਕ ਚੰਗਾ ਲੀਡਰ ਚੰਗਾ ਏ, ਪਰ ਉਹਦੇ ਪਿੱਛੇ ਲਹਿਰ ਨਹੀਂ ਬਣੀ, ਹਨਾ? ਵੋਟਾਂ ਵੀ ਅਸੀਂ ਮਗਰ ਲਾ ਕੇ ਪਾਈਆਂ ਹੁੰਦੀਆਂ, ਆਪਾਂ ਦੇਖਦੇ ਹਾਂ ਕਿੱਧਰ ਨੂੰ ਕਰਾਊਡ ਬਣ ਰਹੀ ਹੈ। ਲੀਡਰ ਚੈਨਲ ਵਾਲਿਆਂ ਨੂੰ ਜਦੋਂ ਇੰਟਰਵਿਊਆਂ ਹੁੰਦੀਆਂ ਜਾਂ ਜਦੋਂ ਵੋਟਾਂ ਹੁੰਦੀਆਂ, ਉਦੋਂ ਚੈਨਲ ਵਾਲਿਆਂ ਨੂੰ ਕਿਉਂ ਕਹਿੰਦੇ ਆ ਵੀ ਭਾਈ ਭੀੜ ਦਿਖਾਈ? ਉਹਨਾਂ ਨੂੰ ਪਤਾ
ਵੀ ਜਿੱਧਰ ਭੀੜ ਆ ਉੱਧਰ ਨੂੰ ਜਾਣਗੇ।
ਬਸ। ਅਸਲ 'ਚ ਉਹ ਦੀਪ ਸਿੱਧੂ ਵਾਲੀ ਗੱਲ ਫੇਰ ਆ ਜਾਂਦੀ ਵੀ ਸਾਡੀ ਬਿਰਤੀ ਭੇਡਾਂ ਵਾਲੀ ਹੋ ਗਈ ਹੈ ਬਾਈ।
ਹਵਾ 'ਚ ਤਾਂ ਬਾਈ ਲਿਫਾਫੇ ਉੱਡਦੇ ਹੁੰਦੇ, ਬੰਦੇ ਥੋੜੇ ਹਵਾ ਦੇ ਵੇਗ ਨਾਲ ਜਾਂਦੇ, ਤੇ ਲਿਫਾਫੇ ਹੀ ਬਣ ਗਏ।
ਹਾਂ ਬਿਲਕੁਲ ਬਾਈ, ਕਿਹਾ ਜਾ ਸਕਦਾ ਉਹੀ ਆ ਵੀ, ਪਰ ਇੰਨੇ ਵੀ ਯਾਰ ਤੁਸੀਂ ਹਲਕੇ ਨਾ ਹੋਵੋ।
ਹੂੰ
ਸੋਸ਼ਲ ਮੀਡੀਆ ਦੇ ਉੱਤੇ ਹੁਣ ਅਸੀਂ ਕਈ ਵਾਰ ਦੇਖਦੇ ਹਾਂ, ਕੋਈ ਇੰਟਰਵਿਊ ਕੀਤੀ, ਜਿੱਧਰ ਨੂੰ ਇੱਕ ਕਮੈਂਟ ਤੁਰ ਪਿਆ, ਸਾਰੇ ਉੱਧਰ ਨੂੰ ਤੁਰ ਪੈਣੇ, ਜਿੰਨਾ ਮਰਜ਼ੀ ਤੁਸੀਂ ਸਮਝਾ ਲਓ।
ਹੂੰ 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 ਹੂੰ
ਕਈ ਵਾਰ ਸਾਨੂੰ ਅਹਿਸਾਸ ਹੁੰਦਾ ਵੀ ਯਾਰ ਅਸੀਂ ਗਲਤੀ ਕਰ ਲਈ ਇਹ ਚੀਜ਼ ਦੀ, ਪਰ ਉੱਥੇ ਵੀ ਸਾਡੇ ਹੱਕ ਦੇ ਵਿੱਚ ਹੈ ਨਾ ਸਰਾਈ ਜਾਂਦੇ।
ਹੂੰ ਲੋਕ ਗਲਤੀ ਨੂੰ ਵੀ ਸਰਾਹੀ ਜਾਂਦੇ। ਕਈ ਵਾਰੀ ਗੱਲ ਬੜੀ ਖੋਜ ਕਰਕੇ ਕਰੀ ਹੁੰਦੀ ਹੈ, ਉਹਦੇ ਉੱਤੇ ਵੀ ਨਕਾਰਾਤਮਕ ਕਮੈਂਟ ਆਉਣ ਲੱਗ ਜਾਂਦੇ।
ਹਾਂ, ਉਹਦੇ 'ਤੇ ਉਹਨੂੰ ਨਕਾਰੀ ਜਾਂਦੇ। ਹਾਂ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਜੇ ਕੁਛ ਸਿੱਖਣਾ ਚਾਹੁੰਦੇ ਹਾਂ ਜ਼ਿੰਦਗੀ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਭਲੇ ਲਈ ਕਹਿਣਾ ਚਾਹੁੰਦੇ ਹਾਂ, ਜੇ ਅਸੀਂ ਕੁਛ ਗਲਤ ਕਹਿ ਦਿੱਤਾ, ਕਿਸੇ ਬੰਦੇ ਨੇ ਚੰਗਾ ਕੁਛ ਕਹਿ ਦਿੱਤਾ, ਸਾਡੀ ਬੋਲੀ ਖੜਵੀਂ ਨਹੀਂ ਹੋਣੀ ਚਾਹੀਦੀ, ਸਾਡੀ ਬੋਲੀ ਦੇ ਵਿੱਚ ਉਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਉਹਨੂੰ ਸਮਝਾਓ ਸਹੀ, ਜੇ ਅਸੀਂ ਵੀ ਗਲਤ ਆ ਤਾਂ ਸਾਨੂੰ ਵੀ ਕਹੋ, ਅਸੈਪਟ ਕਰਨਾ ਚਾਹੀਦਾ।
ਹੂੰ ਸਮਝਾਓ। ਤੇ ਹੁਣ ਫੇਰ ਉਹ ਘਟਨਾ ਤੇ ਆ ਜਾਈਏ ਤਾਂ ਹੁਣ ਉਹਦਾ ਘਟਨਾ ਹੋ ਗਈ, ਟਾਵੀਂ ਟੱਲੀ ਆ ਜਾਂ ਫਿਰ ਹੁਣ ਇਹਦੇ ਬਾਰੇ ਕੋਈ ਲੋਕਾਂ ਨੂੰ ਸੋਚਣਾ ਚਾਹੀਦਾ, ਲੋਕ ਕੀ ਕਰਨ?
ਹੂੰ
ਸਰਕਾਰਾਂ ਦਾ ਤੁਸੀਂ ਦੱਸਤਾ ਫਾਇਦਾ ਹੋ ਗਿਆ, ਨੁਕਸਾਨ ਹੋ ਗਿਆ, ਹੁਣ ਲੋਕਾਂ ਨੂੰ ਕੀ ਕਰਨਾ ਚਾਹੀਦਾ? ਤੁਹਾਨੂੰ ਕੀ ਲੱਗਦਾ? ਆਪਣੀ ਚਲੋ ਸਲਾਹ ਏ, ਇਹ ਤਾਂ ਨਹੀਂ ਹੈਗਾ ਵੀ ਅਸੀਂ ਕਿਸੇ ਦੇ ਉੱਤੇ ਵਿਚਾਰ ਥੋਪ ਸਕਦੇ ਹਾਂ।
ਹੂੰ
ਕੀ ਲੱਗਦਾ ਵੀ ਕੀ ਹੋਵੇ ਵੀ ਹੁਣ ਇਹ ਇੱਦਾਂ ਦੀ ਘਟਨਾਵਾਂ ਨਾ ਹੋਣ? ਚਲੋ ਸਰਕਾਰਾਂ ਤਾਂ ਜੋ ਕਰ ਰਹੀਆਂ ਕਰ ਰਹੀਆਂ, ਉਹਨਾਂ ਨੇ ਤਾਂ ਬਦਲਣਾ ਨਹੀਂ।
ਉਹਦੇ ਵਿੱਚ ਤਾਂ ਇਹੀ ਕਿਹਾ ਜਾ ਸਕਦਾ ਫਿਰ ਬਾਈ, ਜਾਂ ਤਾਂ ਫਿਰ ਆਪਣਾ ਭਾਈ ਜੇ ਤੁਸੀਂ ਰਾਤ ਬਰਾਤ ਆ ਰਹੇ ਆ, ਪ੍ਰਬੰਧ ਕਰਕੇ ਆਓ ਪੂਰਾ, ਠੀਕ ਹੈ, ਤਿਆਰ ਬਰ ਤਿਆਰ, ਹਾਂਜੀ, ਫਿਰ ਉਵੇਂ ਆਓ।
ਹੂੰ ਹੂੰ ਤਿਆਰ ਬਰ ਤਿਆਰ ਹੋ ਫਿਰ, ਸ਼ਸਤਰਧਾਰੀ ਹੋ ਕੇ ਰਹੋ। ਹੂੰ ਕਿਉਂਕਿ ਬੰਦੇ ਉੱਧਰ ਵੀ ਚਾਰ ਸੀ, ਭਾਵੇਂ ਦੋ ਇੱਧਰ ਬਜ਼ੁਰਗ ਸੀ, ਬੰਦੇ ਇੱਧਰ ਵੀ ਚਾਰ ਹੀ ਸੀ ਕਹਿੰਦੇ।
ਹਾਂ, ਕਿਉਂਕਿ ਉਹਨਾਂ ਨੇ ਜਿਵੇਂ ਦੱਸਿਆ ਵੀ ਅਸੀਂ ਭਾਈ ਪੁਲਿਸ ਨੂੰ ਵੀ ਫੋਨ ਕਰਦੇ ਰਹੇ, ਮਾੜਾ ਹਾਲ ਸਾਰੇ ਪਾਸੇ ਇਹੀ ਆ ਪੁਲਿਸ ਦਾ।
ਹੂੰ ਹੂੰ ਹੂੰ
ਪਰ ਜੇ ਤੁਸੀਂ ਉਹਨਾਂ ਨੇ ਗੱਲ ਇਹ ਕਹੀ ਹੈ ਨਾਲ ਵੀ ਹੈ ਨਾ ਵੀ ਬਹੁਤ ਜ਼ਿਆਦਾ ਕੀਤਾ ਵੀ ਸਾਨੂੰ ਕਦੇ ਸਾਨੂੰ ਇੱਧਰ ਕਦੇ ਉੱਧਰ, ਹਾਂ ਫਿਰ ਤੁਸੀਂ ਹੋਟਲ ਕਰ ਲਓ।
ਹੂੰ
ਹੁਣ ਜੇ ਇਹ ਘਟਨਾ ਆਈ ਹੈ, ਜੇ ਤੁਹਾਨੂੰ ਰਾਤ ਨੂੰ ਤੁਸੀਂ ਉਤਰਦੇ ਹੋ 3 ਵਜੇ, ਉੱਥੇ ਤੁਸੀਂ ਸਟੇਅ ਕਰ ਲਓ, ਆਪਣੇ ਰਿਸ਼ਤੇਦਾਰਾਂ ਦੇ ਕੋਲ ਰੁਕ ਜਾਓ, ਇਸ ਤਰ੍ਹਾਂ ਦਾ ਕੀ।
ਹੂੰ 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 ਵੀ ਗੱਲਾਂ ਫਿਰ ਦੋ ਇਹ ਆ, ਇੱਕ ਸਿੱਕੇ ਦੇ ਦੋਨੇ ਪਹਿਲੂ ਆ, ਜਾਂ ਮੁਕਾਬਲਾ ਜਾਂ ਫਿਰ ਬਚਾਅ, ਜਾਂ ਫਿਰ ਰਾਤ ਰੁਕ ਜਾਓ।
ਹਾਂ ਹਾਂ, ਬਿਹਤਰ ਤਾਂ ਇਹ ਹੋਊਗਾ ਵੀ ਤੁਸੀਂ ਫਲਾਈਟ ਉਹ ਦੇਖੋ ਜਿਹੜੀ ਤੁਹਾਡੀ ਦਿਨ ਦੇ ਵਿੱਚ ਉਤਰਦੀ ਆ ਇੱਥੇ, ਤਾਂ ਦਿਨ ਦਿਨ ਦੇ ਵਿੱਚ ਤੁਸੀਂ ਆਪਣਾ ਲੰਘ ਜਾਓ ਭਾਈ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ।
ਹੂੰ ਹੂੰ ਹੂੰ
ਪਰ ਅਜਿਹਾ ਨਾ ਹੋਵੇ, ਲੋਕਾਂ ਦੇ ਬਜਾਏ ਮੈਂ ਕਹਿੰਦਾ ਸਰਕਾਰ ਨੂੰ ਇਹਦੇ ਵਿੱਚ ਪਹਿਲ ਕਰਨੀ ਚਾਹੀਦੀ ਆ ਵੀ ਅਜਿਹੇ ਕੌਣ ਨੇ ਗੁੰਡੇ ਜਿਹੜੇ ਸਰਕਾਰਾਂ ਦਾ ਵੀ ਨਾਲ ਨਾਮ ਖਰਾਬ ਹੁੰਦਾ, ਤਾਂ ਉਹਦੇ ਉੱਤੇ ਜ਼ਰੂਰ ਗੌਰ ਕਰਨੀ ਚਾਹੀਦੀ ਆ।
ਹੂੰ ਹੂੰ
ਪੁਲਿਸ ਨੂੰ ਸਖਤ ਕੀਤਾ ਜਾਵੇ।
ਹੂੰ
ਉਹ ਕਹਿੰਦੇ ਜੀ ਸਾਡੇ ਕਾਲ ਡਿਟੇਲਾਂ ਲੈ ਲਓ, ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ, ਪਰ ਡੱਕਾ ਕਿਸੇ ਨੇ ਨਹੀਂ ਤੋੜਿਆ।
ਹੂੰ ਹੂੰ
ਤਾਂ ਉਹਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ।
ਤਾਂ ਬਿਲਕੁਲ ਘਟਨਾ ਜ਼ਰੂਰ ਹੋਈ ਆ। ਘਟਨਾ ਜੇ ਹੋਈ ਆ ਤਾਂ ਜਾਂ ਤਾਂ ਇਸ ਦੇ ਨਾਲ ਸਿੱਧੇ ਹੋ ਕੇ ਨਜਿੱਠਿਆ ਜਾ ਸਕਦਾ ਜਾਂ ਫਿਰ ਬਚਾਅ ਕੀਤਾ ਜਾ ਸਕਦਾ, ਪਰ ਸਰਕਾਰਾਂ ਦੇ ਕਰਨ ਵਾਲਾ ਕੰਮ ਇਹਦੇ ਵਿੱਚ ਬਹੁਤ ਜ਼ਿਆਦਾ। ਜੇ ਸਰਕਾਰਾਂ ਆਪਣਾ ਰੋਲ ਸਹੀ ਨਿਭਾਉਣ ਤਾਂ ਸ਼ਾਇਦ ਫਿਰ ਇਹ ਘਟਨਾਵਾਂ ਹੋਵੇ ਹੀ ਨਾ, ਤੇ ਬਹੁਤ ਸਾਰੇ ਲੋਕਾਂ ਨੂੰ ਜਿੱਥੇ ਫਾਇਦਾ ਹੋਊਗਾ ਉੱਥੇ ਸਰਕਾਰ ਨੂੰ ਵੀ ਫਾਇਦਾ ਹੋਊਗਾ। ਪਰ ਕੀ ਸਰਕਾਰ ਜਾਗੂਗੀ ਜਾਂ ਫਿਰ ਲੰਬੇ ਸਮੇਂ ਤੋਂ ਚੱਲਦਾ ਜਿਹੜਾ ਕੰਮ ਉਸੇ ਤਰ੍ਹਾਂ ਚੱਲਦਾ ਰਹੂਗਾ, ਦੇਖਣ ਵਾਲੀ ਗੱਲ ਰਹੂਗੀ।